ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਾਥੀ ਅਹ, ਇੰਦਰਜੀਤ ਸਿੰਘ ਪੰਨੀਵਾਲਾ ਰਾਜਸਥਾਨ ਤੋਂ, ਲਖਵਿੰਦਰ ਸਿੰਘ ਜੀ ਸਾਡੇ ਸਾਥੀ ਆ ਜਿਹੜੇ ਸਿਰਸੇ ਤੋਂ, ਸੁਖਜੀਤ ਸਿੰਘ ਜਿਹੜੇ ਸਾਡੇ ਸਾਥੀ ਆ ਇਹ ਹਰਦੋਹ ਝੰਡੇ ਤੋਂ, ਗੁਰਸਾਹਿਬ ਸਿੰਘ ਜੀ ਪੰਜਾਬ ਪ੍ਰੈਸ ਸਕੱਤਰ ਅਤੇ ਮੰਗਲ ਸਿੰਘ ਜੀ ਜ਼ੋਨ ਪ੍ਰਧਾਨ ਅੰਮ੍ਰਿਤਸਰ ਤੋਂ, ਨਸੀਬ ਸਿੰਘ ਜੀ ਅੰਮ੍ਰਿਤਸਰ ਏਰੀਏ ਤੋਂ। ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਲਗਾਤਾਰ ਔਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੇਰਾਂ ਫਰਵਰੀ ਤੋਂ ਲੈ ਕੇ ਜਿਹੜਾ ਮੋਰਚਾ ਚੱਲ ਰਿਹਾ, ਉਹ ਵੱਖ-ਵੱਖ ਪੜਾਅ ਹੈ, ਜਿਹਦੇ ਵਿੱਚ ਅੱਜ ਲੰਮਾ ਲੰਮਾ ਸਮਾਂ ਹੋ ਚੁੱਕਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਮਰਨ ਅਨਸ਼ਨ ਤੇ ਬਾਈ ਦਿਨ ਬੀਤ ਚੁੱਕੇ ਆ। ਔਰ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਪੂਰੇ ਵੱਡੇ ਪੱਧਰ ਤੇ ਜਿਹੜਾ ਵਾ ਉਹ ਸਰਕਾਰ ਦਾ ਵਿਰੋਧ ਕਰਨਾ ਔਰ ਐਸਕੇਐਮ ਰਾਜਨੀਤਿਕ ਮੋਰਚੇ ਵੱਲੋਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਰੇਲਾਂ ਦੇ ਚੱਕੇ ਜਾਮ ਕਰਨੇ ਔਰ ਜਿੱਥੇ ਜਿੱਥੇ ਵੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜੁਝਾਰੂ ਯੋਧੇ ਆ ਔਰ ਵੱਡੇ ਪੱਧਰ ਤੇ ਜਿਹੜੇ ਰੇਲਾਂ ਦੇ ਜਿਹੜੇ ਸਟੇਸ਼ਨਾਂ ਦੇ ਜਾਂ ਫਾਟਕਾਂ ਦੇ ਜਿੱਥੇ ਵੀ ਏਰੀਆ ਆਉਂਦਾ, ਉਹ ਚੱਕੇ ਜਾਮ ਕਰਨ ਔਰ ਚੜ੍ਹਦੀ ਕਲਾ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਸਰਕਾਰ ਨੂੰ ਇੱਕ ਰੋਸ ਪ੍ਰਦਰਸ਼ਨ ਕਰਕੇ ਔਰ ਰੇਲਾਂ ਦਾ ਪੂਰੇ ਪੰਜਾਬ 'ਚ ਜਾਮ ਕਰਕੇ ਔਰ ਇੱਕ ਸਰਕਾਰ ਨੂੰ ਸਾਹਮਣੇ ਇੱਕ ਚਿਹਰਾ ਵਿਖਾਉਣ ਕਿ ਅਸੀਂ ਸਖਤ ਵਿਰੋਧ ਦੇ ਵਿੱਚ ਆ। ਔਰ ਵੱਡੇ ਪੱਧਰ ਤੇ ਸਾਰੇ ਪੰਜਾਬ ਨੂੰ ਅਪੀਲ ਆ ਕਿ ਇਹ ਵੱਖ-ਵੱਖ ਸਟੇਸ਼ਨਾਂ ਤੇ ਜਿੱਥੇ ਜਿੱਥੇ ਵੀ ਆਪਣੇ ਕੇਡਰ ਆ ਔਰ ਇਹ ਰੇਲ ਰੋਕੋ ਜਿਹੜੇ ਬਾਰਾਂ ਤੋਂ ਤਿੰਨ ਕੀਤੇ ਜਾਣ। ਔਰ ਸਾਡੇ ਸਾਥੀ ਇੰਦਰਜੀਤ ਸਿੰਘ ਪੰਨੀ ਵਾਲਾ ਰਾਜਸਥਾਨ ਤੋਂ ਇਹ ਗੱਲ ਰੱਖਣਗੇ, ਉਸ ਤੋਂ ਬਾਅਦ ਇੱਕ ਇੱਕ ਮਿੰਟ ਵਾਸਤੇ ਸਾਰੀ ਜਾਣਕਾਰੀ ਦੇਣਗੇ।
ਸਾਰੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਜਿਵੇਂ ਕਿ ਆਪਣੇ ਇੰਦਰਜੀਤ ਕੋਟਬੁੱਢਾ ਜੀ ਨੇ ਦੱਸਿਆ ਵੀ ਪੰਜਾਬ 'ਚ ਰੇਲ ਰੋਕੋ ਅਭਿਆਨ ਐਸੇ ਜਿਹੜਾ ਕਿਸਾਨ ਮੋਰਚਾ ਟੂ ਲੱਗਿਆ ਹੋਇਆ, ਇਹਦੇ ਵੱਖ ਵੱਖ ਪੜਾਵਾਂ 'ਚੋਂ ਇੱਕ ਪੜਾਅ ਇਹ ਵੀ ਆ ਵੀ ਕੱਲ੍ਹ ਨੂੰ ਰੇਲ ਰੋਕੋ ਹੈਗਾ, ਤੇ ਆਪਾਂ ਵੱਧ ਤੋਂ ਵੱਧ ਸੰਖਿਆ 'ਚ ਇਕੱਠ ਕਰਕੇ ਤੇ ਰੇਲ ਰੋਕੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਇਹ ਲਖਵਿੰਦਰ ਸਿੰਘ ਜੀ ਸਿਰਸਾ ਆਪਣੇ ਸਾਥੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਤਿੰਨ ਸੌ ਅੱਠ ਦਿਨ ਹੋ ਗਏ ਆ ਮੋਰਚੇ ਨੂੰ ਤੇਰਾਂ ਫਰਵਰੀ ਤੋਂ ਚੱਲਦੇ ਨੂੰ ਤੇ ਬਾਈ ਦਿਨ ਬਾਈਵਾਂ ਦਿਨ ਚੱਲ ਰਿਹਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਵਰਤ ਨੂੰ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦੇ ਕਨਵੀਨਰ ਸਾਡੇ ਜਰਨੈਲ ਜਗਜੀਤ ਸਿੰਘ ਡੱਲੇਵਾਲ ਸਾਡੇ ਸਾਰਿਆਂ ਦੀ ਹੱਕਾਂ ਦੇ ਲਈ, ਸਾਡੇ ਫਸਲਾਂ ਦੇ ਭਾਅ ਦਿਵਾਉਣ ਲਈ ਤੇ ਕਿਸਾਨੀ ਜਿੰਦਾ ਰੱਖਣ ਲਈ ਜੀਨ ਜਿਹੜਾ ਹੈ ਤਿਲ ਤਿਲ ਕੇ ਮਰਨ ਨੂੰ ਜਿਹੜੇ ਸਾਡੇ ਵਾਸਤੇ ਅੱਗੇ ਵਧ ਰਹੇ ਨੇ ਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਅੱਗੇ ਵੱਧ ਕੇ ਅਸੀਂ ਸਰਕਾਰ ਦਾ ਵਿਰੋਧ ਜਤਾਈਏ, ਇਸ ਮੋਰਚੇ ਨੂੰ ਮਜ਼ਬੂਤ ਕਰੀਏ ਤੇ ਜ- ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹੜਾ ਦ੍ਰਿੜ ਹੈ, ਜਿਹੜਾ ਉਹਨਾਂ ਨੇ ਨਿਸ਼ਚੈ ਕੀਤਾ ਹੋਇਆ ਉਸ ਤੇ ਪੂਰਨੇ ਪਾਉਂਦੇ ਹੋਏ ਕੱਲ੍ਹ ਨੂੰ ਅਠਾਰਾਂ ਦਸੰਬਰ ਨੂੰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਪੰਜਾਬ ਭਰ ਦੇ ਵਿੱਚ ਸਾਰੀਆਂ ਰੇਲਾਂ ਦਾ ਚੱਕਾ ਜਾਮ ਹੋਊਗਾ।
ਅੱਜ ਦੁਪਹਿਰ ਵਾਲੇ ਬੁਲੇਟਿਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਹੋਊਗੀ, ਜਗ੍ਹਾ ਸਥਾਨ ਦੱਸ ਦਿੱਤੇ ਜਾਣਗੇ। ਉਸ ਦੇ ਨਾਲ ਨਾਲ ਜਿਹੜੇ ਆਮ ਲੋਕ ਨੇ, ਸਾਥੀ ਨੇ, ਜਿੱਥੇ ਵੀ ਤੁਹਾਨੂੰ ਸੈੱਟ ਬੈਠਦਾ ਉਹ ਰੇਲਾਂ ਰੋਕੋ, ਇਹ ਬਹੁਤ ਜ਼ਰੂਰੀ ਹੈ। ਅੱਜ ਅਗਰ ਅਸੀਂ ਨਾ ਜਾਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੋਈ ਅੰਦੋਲਨ ਜਿਹੜਾ ਹੈ ਉਹ ਦਿੱਕਤਾਂ ਆਉਣਗੀਆਂ। ਸਾਰੇ ਸਾਥੀ ਕੱਲ੍ਹ ਨੂੰ ਧਿਆਨ ਦੇਣ, ਵੱਧ ਤੋਂ ਵੱਧ ਰੇਲਾਂ ਦੇ ਪੁਆਇੰਟਾਂ ਤੇ ਪਹੁੰਚ ਕੇ ਰੇਲ ਚੱਕਾ ਜਾਮ ਦਾ ਪ੍ਰੋਗਰਾਮ ਕਰਨ।
ਇਹ ਸੁਖਜੀਤ ਸਿੰਘ ਜੀ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ, ਮੇਰੇ ਸਾਥੀਆਂ ਨੇ ਦੱਸਿਆ, ਔਰ ਸਾਡੇ ਜਿਹੜੇ ਆਗੂ ਨੇ ਉਹ ਅੱਜ ਬਾਈਵੇਂ ਦਿਨ ਮਰਨ ਵਰਤੇ ਪਹੁੰਚ ਗਏ ਨੇ। ਸਰਕਾਰ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਜੋ ਕਿਸਾਨ ਮਜ਼ਦੂਰ ਨੀਤੀਆਂ ਨੇ ਉਹਨਾਂ ਦੇ ਖਿਲਾਫ ਜਿਹੜਾ ਵਾ ਆਪਾਂ ਕੱਲ੍ਹ ਰੇਲ ਰੋਕੋ ਦਾ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਪ੍ਰੋਗਰਾਮ ਦਿੱਤਾ ਆ ਦੋਨਾਂ ਮੋਰਚਿਆਂ ਵੱਲੋਂ।
ਜਿਹੜੇ ਜਨਰੇਟਰ ਲਿਆਂਦੇ ਹੋਏ ਆ, ਜਿਹੜੇ ਜਨਰੇਟਰ ਨੇ।
ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਆਪਣੇ ਘਰਾਂ ਚੋਂ ਨਿਕਲੋ, ਜਿਹੜਾ ਤੁਹਾਡੇ ਲਾਗੇ ਰੇਲਵੇ ਫਾਟਕ ਆ, ਰੇਲਵੇ ਸਟੇਸ਼ਨ ਆ, ਉੱਥੇ ਜਿੱਥੇ ਸਾਡੇ ਯੋਧੇ ਬੈਠੇ ਹੋਣਗੇ ਉੱਥੇ ਤੁਸੀਂ ਵੀ ਆਣ ਕੇ ਸ਼ਮੂਲੀਅਤ ਕਰੋ ਔਰ ਵੱਡੇ ਪੱਧਰ ਤੇ ਕੇਂਦਰ ਸਰਕਾਰ ਨੂੰ ਜਿਹੜਾ ਦੱਸਿਆ ਜਾ ਸਕੇ ਕਿੰਨਾ ਵੱਡਾ ਵਿਰੋਧ ਜਿਹੜਾ ਵਾ ਉਹ ਹੋ ਰਿਹਾ। ਇਸੇ ਤਰ੍ਹਾਂ ਹੀ ਪਿਛਲੇ ਦਿਨ ਵੀ ਤਾਮਿਲਨਾਡੂ 'ਚ ਟ੍ਰੇਨਾਂ ਰੋਕੀਆਂ ਗਈਆਂ ਨੇ। ਸੋ ਪੰਜਾਬ ਦੇ ਜਿਹੜੇ ਲੋਕ ਨੇ ਉਹ ਵੱਡੇ ਪੱਧਰ ਤੇ ਜਿਹੜਾ ਬੇਨਤੀ ਕਰਦੇ ਆ ਰੇਲਾਂ ਤੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣੇ ਸਰਦਾਰ ਗੁਰਸਾਹਿਬ ਸਿੰਘ ਜੀ, ਪੰਜਾਬ ਦੇ ਪ੍ਰੈਸ ਸਕੱਤਰ ਅਤੇ ਆਪਣੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਾਰੀ ਜਿਹੜੀ ਉਹ ਜਾਣਕਾਰੀ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਬਹਾਦਰ ਕਿਸਾਨੋ, ਅੱਜ ਸਮਾਂ ਇਸ ਸਟੇਜ ਤੇ ਪਹੁੰਚ ਗਿਆ ਵਾ ਵੀ ਕੱਲ੍ਹ ਦਾ ਜਿਹੜਾ ਵਾ ਰੇਲ ਰੋਕੋ ਜਿਹੜਾ ਅਠਾਰਾਂ ਤਰੀਕ ਦਾ ਵਾ, ਉਹਨੂੰ ਸਫਲ ਬਣਾਉਣ ਵਾਸਤੇ ਵੇਖੋ, ਇੱਕ ਪਾਸੇ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ ਤੇ ਦੂਸਰੇ ਪਾਸੇ ਆਪਾਂ ਪਿੰਡਾਂ ਦੇ ਵਿੱਚ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਹਾਲੀ ਲੋਕ ਬੈਠੇ ਆ। ਕਿਸਾਨੋ, ਮੈਂ ਖੀਰ ਇੱਕ ਅਖੀਰ ਤੇ ਬੇਨਤੀ ਜ਼ਰੂਰ ਕਰੂੰਗਾ ਵੀ ਵੇਖਿਓ, ਜਿੱਥੇ ਸਰਕਾਰ ਜਿੱਥੇ ਸਰਕਾਰ ਡੱਲੇਵਾਲ ਦੀ ਸ਼ਹੀਦੀ ਵਾਸਤੇ ਜਿਹੜੀ ਆ ਉਹਨੂੰ ਸ਼ਹੀਦ ਕਰਾਉਂਦੇ ਕਰਾਉਣ ਦੇ ਵਿੱਚ ਤੁਲੀ ਆ, ਉੱਥੇ ਆਪਾਂ ਵੀ ਸਰਕਾਰ ਦੇ ਨਾਲੋਂ ਘੱਟ ਨਹੀਂ ਜੋ ਜੇ ਕਿਤੇ ਕੱਲ੍ਹ ਸੜਕਾਂ ਤੇ ਰੇਲਾਂ ਤੇ ਨਾ ਆਏ ਤੇ ਆਪਾਂ ਤਗੜੇ ਹੋ ਗਏ ਰੇਲ ਪਟੜੀਆਂ ਤੇ ਆਈਏ। ਬੇਸ਼ੱਕ ਕੋਈ ਜਥੇਬੰਦੀ ਹੈਗੀ ਲਾਗੇ ਜਾਂ ਨਹੀਂ ਹੈਗੀ, ਬਾਰਾਂ ਤੋਂ ਤਿੰਨ ਸਾਰੇ ਪੰਜਾਬ ਦੀਆਂ ਟ੍ਰੇਨਾਂ ਬੰਦ ਹੋਣੀਆਂ। ਜਿੱਥੇ ਵੀ ਲਾਗੇ ਭਾਵੇਂ ਦਸ ਬੰਦੇ ਜਾ ਕੇ ਟ੍ਰੇਨ ਤੇ ਬਹਿ ਜਾਓ, ਉਹ ਜੇ ਤੁਸੀਂ ਟ੍ਰੇਨ ਤੇ ਬਹਿ ਗਏ ਤੇ ਸਮਝ ਲਓ ਤੁਹਾਡੀ ਜਿਹੜੀ ਮੋਰਚੇ ਨੂੰ ਸਪੋਰਟ ਆ। ਤਗੜੇ ਹੋ ਕੇ ਆਪਾਂ ਜਿਹੜੇ ਆ ਬਾਹਰ ਨਿਕਲ ਗਏ ਘਰਾਂ ਤੋਂ ਤੇ ਰੇਲ ਪਟੜੀਆਂ ਤੇ ਆਈਏ। ਇਹ ਨਾ ਸੋਚਿਓ ਵੀ ਇਹ ਫਲਾਨੀ ਜਥੇਬੰਦੀ ਆ, ਇਹ ਦੋਵਾਂ ਫੋਰਮਾਂ ਦਾ ਸੱਦਾ, ਤਗੜੇ ਹੋ ਕੇ ਰੇਲਾਂ ਤੇ ਆਈਏ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।